ਅਜਿਹੀ ਨਾ ਲਖਵਿੰਦਰ ਸਿੰਘ ਪਾਇਲਟ ਜੀ ਸਰ ਜੀ 108 ਨੰਬਰ ਤੇ ਤੁਸੀਂ ਕੀ ਹੋ ਮੈਂ ਪਾਇਲਟ ਬਤੌਰ ਕੰਮ ਕਰਦਾ ਜੀ ਤੇ ਵਧੀਆ ਗੱਡੀ ਦੀ ਹਾਲਤ ਕੀ ਆ ਟਾਇਰਾਂ ਦੀ ਕੀ ਪੋਜੀਸ਼ਨ ਆ ਕੀ ਤੁਸੀਂ ਇਹਦੇ ਬਾਰੇ ਸਰਕਾਰ ਨੂੰ ਆਪਣੇ ਮੈਨੇਜਮੈਂਟ ਦੱਸਿਆ ਨਹੀਂ ਸਰ ਅਸੀਂ ਇਹਦਾ 9 ਮਹੀਨੇ ਪਹਿਲੇ ਇਹਦੇ ਸ਼ੌਕਰ ਦੀ ਪ੍ਰੋਬਲਮ ਹੈ ਥੱਲੇ ਸਾਰੀ ਪ੍ਰੋਬਲਮ ਹੈ 9 ਮਹੀਨੇ ਪਹਿਲੇ ਦੱਸਿਆ ਸੀ ਉਹਦਾ ਐਸਟੀਮੇਟ 1 ਲੱਖ ਤੋਂ ਉੱਪਰ ਬਣਿਆ ਏਜੰਸੀ ਦੇ ਵਿੱਚ ਤੁਹਾਡਾ ਏਜੰਸੀ ਦੇ ਵਿੱਚ ਉਹਦੇ باوجود ਇੰਨਾ ਪੱਖੋਆ ਰੋਡ ਤੇ ਕੋਈ ਇਹਨਾਂ ਦੀ ਵਰਕਸ਼ਾਪ ਆ ਜਿਹੜੀ ਲੋਕਲ ਉਹ ਤੋਂ ਕਰਵਾਉਂਦੇ ਕੰਮ ਉਹ ਵੀ ਰਾਤ ਨੂੰ 15 ਤੋਂ ਗੱਡੀ ਉੱਥੇ ਖੜੀ ਰਹੀ ਆ ਤੇ ਸੋਮਵਾਰ ਰਾਤ 8 ਵਜੇ ਗੱਡੀ ਦਿੱਤੀ ਉਹ ਟਰਾਈ ਲੈ ਕੇ ਆਏ ਆ ਕਿ ਅਸੀਂ ਆਹ ਗੱਡੀ ਨਹੀਂ ਚੱਲਣ ਯੋਗ ਇਹ ਕਹਿੰਦੇ ਗੱਡੀ ਤੁਸੀਂ ਇੱਕ ਵਾਰੀ ਆਪਣੀ ਬੇਸ ਤੇ ਲੈ ਜਾਓ ਮਾਚੀ ਜੜਾ ਸਾਹਿਬ ਉਹ ਤੋਂ ਬਾਅਦ ਕੱਲ ਨੂੰ ਫੇਰ ਅੱਜ ਵੱਲੋਂ ਕਿਹਾ ਕਿ ਸਵੇਰੇ ਗੱਡੀ ਤੁਸੀਂ ਲੈ ਕੇ ਆ ਜਿਓ ਉਹਦੇ ਵਿੱਚ ਸਾਨੂੰ ਖੱਜਲ ਖਰਾਬ ਫਿਰ ਮਰੀਜ਼ ਦੀ ਕਿ ਗੱਡੀ ਨੇ ਮਰੀਜ਼ ਨੂੰ ਕਿਦਾਂ ਢੋਏਗੀ ਦੱਸੋ ਜਿੱਦਾਂ ਦੀ ਇਹ ਹਾਲਤ ਹੈ ਏਰੀਆ ਕਿਹੜਾ ਹੁੰਦਾ ਹਾਂਜੀ ਆਡਾ ਗੁਰਦਾਸਪੁਰ ਏਰੀਆ ਜੀ ਨਹੀਂ ਐਂਬੂਲੈਂਸ ਤੇ ਜੀ ਇਹਦੀ ਆ ਮਾਛੀਆੜਾ ਸਾਹਿਬ ਜੀ ਤੇ ਇਹ ਤੁਹਾਨੂੰ ਕਿੰਨੇ ਟਾਈਮ ਤੋਂ ਗੱਡੀ ਆ ਇਹ ਗੱਡੀ ਸਰ ਆਈ ਹੈ 3 ਸਾਲ ਪਹਿਲੇ ਆਈ ਸੀ ਇਹ ਕਿਹੜੀ ਮਾਡਲ ਕਿਹੜੀ ਹੈ ਇਹ ਇਹ ਮਾਡਲ 21 ਮਾਡਲ ਆ ਸਰ 21 ਮਾਡਲ ਦੀ ਇਹ ਹਾਲਾਤ ਨੇ ਕਿ ਟਾਇਰ ਇੱਕ ਵਾਰ ਵੀ ਨਹੀਂ ਬਦਲੇ ਗਏ ਟਾਇਰ ਸਰ ਬਦਲੇ ਆ ਪਰ ਹੁਣ ਤੁਸੀਂ ਟਾਇਰ ਰਾਤ ਗੱਡੀ ਨਾ 8 ਵਜੇ ਕੱਢੀ ਆਂ ਅਖਿਆ ਨਹੀਂ ਗੱਡੀ ਚੱਲਣ ਯੋਗ ਹੈਗੀ ਏਜੰਸੀ ਦੇ ਵਿੱਚੋਂ ਇਹਨਾਂ ਕਿਹਾ ਗੱਡੀ ਲੈ ਜਾਓ ਨੀ ਫੇ ਤੁਸੀਂ ਲੈ ਕੇ ਕਿਉਂ ਰੋਡ ਤੇ ਜਾਣੇ ਜੀ ਗੱਡੀ ਖੜਾ ਦਿਓ ਫੇ ਗੱਡੀ ਐ ਖੜੀ ਐ ਹੁਣ ਵੀ ਜਾਣੀ ਏਜੰਸੀ ਚ ਜਾਣੀ ਹੁਣ ਆਹ ਹਾਲਤ ਚ ਕਹਿੰਦੇ ਗੱਡੀ ਏਜੰਸੀ ਚ ਲੈ ਕੇ ਆਓ ਇੱਥੋਂ 40 45 ਕਿਲੋਮੀਟਰ ਪਖੋਆ ਰੋਡ ਤੇ ਹਾਂਜੀ ਗੱਡੀ ਚੱਲਦੀ ਖੜੀ ਨਹੀਂ ਐ 15 ਤਰੀਕ ਤੋਂ ਖੜੀ ਐ ਏਜੰਸੀ ਦੇ ਵਿੱਚ ਏਜੰਸੀ ਜੋ 4 ਦਿਨ ਖੜ ਕੇ ਆਹ ਕੰਮ ਹੋਇਆ ਜੀ ਇਹ ਤੇ ਗਲਤੀ ਕੀ ਰਹੀ ਔਰੇ ਗਲਤੀ ਸਰ ਕੰਪਨੀ ਦੀ ਐ ਜਿਹੜੇ ਕੰਮ ਨਹੀਂ ਕਰਵਾਉਂਦੀ ਇਹ ਪ੍ਰਾਈਵੇਟ ਕੰਪਨੀ ਐ ਪ੍ਰਾਈਵੇਟ ਜੀ ਐਲ ਐ ਕੰਪਨੀ ਆ ਜਿਹੜੀ ਕੰਮ ਨਹੀਂ ਕਰਵਾਦੀ ਜੀ ਤੇ ਸਰਕਾਰੀ ਐਂਬੂਲੈਂਸ ਆ ਇਹ ਸਰਕਾਰੀ ਐਂਬੂਲੈਂਸ ਆ ਇਹ ਦੂਸਰੀ ਸਰਕਾਰੀ ਮਹਿਕਮਾ ਉਹ ਜਿਹੜਾ ਹੌਲਡ ਆਫ ਤੋਂ ਕੰਪਲੀਟ ਨਹੀਂ ਸੀ ਐਨ ਆਰ ਐਚ ਐਮ ਚਲਾਉਂਦੇ ਆ ਜੀ ਇਹਨਾਂ ਨੂੰ ਸਰਕਾਰੀ ਉੱਥੇ ਦਿੱਤੀ ਸਭ ਕੰਪਲੀਟਾ ਦਿੱਤੀਆਂ ਸਰ ਕੋਈ ਹੱਲ ਹੀ ਨਹੀਂ ਆਇਆ ਨਾ ਸਰਕਾਰ ਤੋਂ ਹੁੰਦੀ ਆ ਨਾ ਇਹ ਕੰਪਨੀ ਹੱਦ ਹੱਲ ਕਰਦੀ ਆ ਇੱਕ ਮਹੀਨੇ ਤੁਹਾਡੀ ਤਨਖਾਹ ਨਹੀਂ ਹੁਣ ਪਾਈ ਇਹਨਾਂ ਨੇ ਜੀ ਜੀ ਹੁਣ ਦੱਸਦੇ ਹੋ ਐਮ ਟੂ ਸੀਰੀਅਸ ਪੇਸ਼ੈਂਟ ਹੋਵੇ ਟਾਇਰ ਫਟ ਜਾਵੇ ਗੱਡੀ ਦਾ ਤਾਂ ਕੌਣ ਜ਼ਿੰਮੇਵਾਰ ਹੋਊਗਾ ਇਹਦਾ ਸਾਰੇ ਸਰਕਾਰ ਜਾਂ ਕੰਪਨੀ ਜ਼ਿੰਮੇਵਾਰ ਹੋਏਗੀ ਅਸੀਂ ਤੇ ਹੁਣ ਕਹਿਣ ਕਾਮ ਇਹਨਾਂ ਦੇ ਹੁੰਦਾ ਇੱਕ ਪੈਂਚਰ ਨਹੀਂ ਉਦਾਂ ਲੱਗ ਸਕਦਾ ਇਹਨਾਂ ਤੋਂ ਬਿਨਾ ਜੀ ਇਹ ਐਂਬੂਲੈਂਸ ਤੁਹਾਡੇ ਕੋ ਕਿਤੇ ਟਾਈਮ ਤੋਂ ਆ ਇਹ 21 ਤੋਂ ਸਾਡੇ ਕੋ ਸਰ ਤੇ 21 ਤੋਂ ਤੁਹਾਡੇ ਕੋਲ ਆ ਜੋ ਪਹਿਲਾਂ ਇਹਦੀ ਬਾਕੀ ਐਂਬੂਲੈਂਸਾਂ ਚੱਲਦੀਆਂ ਪਈਆਂ ਉਹਨਾਂ ਦੀ ਕੀ ਵਜੂਦ ਪੋਜੀਸ਼ਨ ਸਰ ਉਹ ਸਾਰੀਆਂ ਇਦਾਂ ਦਾ ਹਾਲਤੀ ਹੈ ਜੀ ਕਿੰਨੀਆਂ ਵੀਡੀਓ ਪੈ ਚੁੱਕੀਆਂ ਵਾਂ ਬਹੁਤ ਕੰਡ ਮਹਾਲਤ ਚੀ ਠੀਕ ਹੈ ਹਾਂਜੀ ਸਰ ਕੀ ਨਾ ਵੀ ਤੁਹਾਡਾ ਮੇਰਾ ਨਾ ਰਾਜਪਾਲ ਹੀ ਰਾਜਪਾਲ ਜੀ ਐਂਬੂਲੈਂਸ ਤੇ ਕੀ ਹੋਇਆ ਇਹ ਮੈਂ ਤਾਂ EMT ਹਾਂ ਜੀ ਇੱਥੇ 2014 ਤੋਂ ਮੈਂ ਇਸ ਫੀਲਡ ਚ ਆਇਆ ਸੀਗਾ ਜੀ ਤੇ ਐਂਬੂਲੈਂਸ ਜੀ ਜੋ ਹਾਲਤ ਦੇਖੀ ਗਈ ਆ ਹਾਂਜੀ ਵੀ ਵੱਧ ਤੋਂ ਵੱਧ ਆ ਤੇ ਜਿਹੜੇ ਅਗਰਮੈਂਟ ਨੇ ਉਹ ਪੇਸ਼ੈਂਟ ਨੂੰ ਫਰਸਟ ایڈ ਦਾ ਟਾਈਮ ਕੰਮ ਆਉਂਦੇ ਰਹੇ ਤਾਂ ਆ ਵੀ ਲਾਈਟ ਪਹੁੰਚਣ ਵਾਸਤੇ ਹਾਂਜੀ ਉਹਨਾਂ ਦੀ ਜਿਸ ਤਰ੍ਹਾਂ ਹਾਲਤ ਆ ਦੇਖੋ ਜੀ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਇਹ 2011 ਦੇ ਆ ਇਹਦਾ ਦੱਸੋ ਕੀ ਕਰੀਏ ਅਸੀਂ ਇਹ ਕੀ ਕੰਮ ਆਉਂਦਾ ਇਹ ਸਕਸ਼ਨ ਮਸ਼ੀਨ ਆ ਇਹ ਜਿੱਦਾਂ ਕਿਤੇ ਹੈੱਡ ਇੰਜਰੀ ਆ ਜਾਏ ਪੇਸ਼ੈਂਟ ਦੇ ਅੰਦਰ ਬਲੀਡਿੰਗ ਹੋ ਜੇ ਹਨਾ ਉਸ ਨੂੰ ਸੱਕ ਕਰਕੇ ਜਿੱਦਾਂ ਉਹਨੂੰ ਆਪਾਂ ਫਰਸਟ ایڈ ਦੇ ਸਕਦੇ ਆ ਇਹਦੇ ਨਾਲ ਤੇ ਇਹ ਇਹ ਦੇਖੋ ਜੀ 2011 ਦਾ ਵਾ ਤੇ ਇਹ ਤਾਂ ਬਹੁਤ ਵਾਰ ਅਸੀਂ ਇਹਨਾਂ ਨੂੰ ਕਹਿ ਚੁੱਕੇ ਆ ਹਰ ਮਹੀਨੇ ਫੀਲਡ ਦਾ ਜਿਹੜਾ ਸੀਐਲ ਆ ਆਡਿਟ ਕਰਨ ਆਉਂਦਾ ਗੱਡੀ ਠੀਕ ਹੈ ਨਹੀਂ ਇਹ ਇਹ ਚੀਜ਼ ਹੈਗੀ ਜਿਹੜੀ ਨਹੀਂ ਚੱਲਦੀ ਨਹੀਂ ਇਹ ਤਿੰਨ ਕਿ ਚੀਜ਼ਾਂ ਬਾਕੀ ਤਾਂ ਬੈਂਡੇਜ ਵਗੈਰਾ ਹੀ ਹੁੰਦੀਆਂ ਵਾ ਠੀਕ ਹੈ ਖੜੀ ਆ ਹੋਰ ਕਿਹੜੀ ਕਿਹੜੀ ਚੀਜ਼ ਆ ਆ ਦੇਖੋ ਜੀ ਆ ਇਹ ਬੀਪੀ ਅਪਰੇਟਸ ਆ ਇਹ ਬੀਪੀ ਚੈੱਕ ਕਰਨ ਦੇ ਕੰਮ ਆ ਆ ਦੇਖੋ ਜੀ ਇਹਦਾ ਹਾਲਤ ਦੇਖੋ ਜੰਗ ਲੱਗਿਆ ਪਿਆ ਇਹਨੂੰ ਇਹ 2011 ਦਾ ਆ ਵੀ ਨਹੀਂ ਇਹਦੇ ਬਾਰੇ ਤੁਸੀਂ ਸਰਕਾਰ ਕੋਲ ਜਿਹੜੇ ਤੁਹਾਡੇ ਵਿਭਾਗਾਂ ਦੇ ਬਾਰੇ ਮੈਂ ਕਹਿੰਦਾ ਜੀ ਆ ਹਰ ਮਹੀਨੇ ਫੀਲਡ ਫੀਲਡ ਤੇ ਨਾ ਇੱਕ ਚੈਕਿੰਗ ਕਰਨ ਆਉਂਦਾ ਬੰਦਾ ਆਡਿਟ ਕਰਨ ਆਉਂਦਾ ਗੱਡੀ ਹਰ ਇੱਕ ਚੀਜ਼ ਉਹਦੀ ਨਜ਼ਰ 'ਚ ਹੈਗੀ ਆ ਬਾਕੀ ਉੱਪਰ ਉਹ ਕੀ ਡਿਟੇਲ ਭੇਜਦਾ ਉਹਦਾ ਸਾਨੂੰ ਨਹੀਂ ਪਤਾ ਕੀ ਇਹ 100 ਐਮਬੂਲੈਂਸ ਦੀ ਇਹ ਹਾਲਾਤ ਆ ਜਾਂ ਸਾਰੀਆਂ ਨਹੀਂ ਨਹੀਂ ਜੀ ਤੁਸੀਂ ਨਿਊਜ਼ ਅੱਜ ਕੱਲ ਚੱਲ ਹੀ ਰਹੀਆਂ ਮੈਂ ਤੁਸੀਂ ਦੇਖੋਗੇ ਨਾ ਸਾਰੇ ਪਾਸੇ ਇਹੀ ਹਾਲ ਆ ਪੂਰੇ ਪੰਜਾਬ 'ਚ ਇਹਦਾ ਪਲਸ ਆਕਸੀਮੀਟਰ ਇਹ ਕਰ ਤੋਂ ਬੰਦ ਪਿਆ ਹੋ ਇਹ ਵੀ ਦੇਖੋ ਜੀ ਇਹ ਜੇ ਤੁਸੀਂ ਲਾਸਟ ਕੰਪਲੇਂਟ ਕਰੋ ਕੀਤੀ ਸੀ ਮੈਂ ਕਿ ਹਰ ਮਹੀਨੇ ਆਡਿਟ ਕਰਨ ਆਉਂਦੇ ਆ ਗੱਡੀ ਹਰ ਮਹੀਨੇ ਉਹ ਚੈੱਕ ਕਰਕੇ ਜਾਂਦੇ ਕੀ ਉਹਨਾਂ ਦਾ ਆਨਸਰ ਕੀ ਹੁੰਦਾ ਆਨਸਰ ਬਸ ਲਿਖ ਕੇ ਲੈ ਜਾਂਦੇ ਆ ਉਹ ਤਾਂ ਹੁਣ ਉਹਨਾਂ ਦਾ ਕੰਮ ਹੋ ਜਾਂਦਾ ਨਾ ਵੀ ਉੱਤੇ ਫਿਰ ਦੱਸਣਾ ਉਹਨਾਂ ਨੂੰ ਜੇ ਕਿਸੇ ਪੇਸ਼ੈਂਟ ਦੀ ਇਸ ਕਲਮ ਵਿੱਚ ਕੋਈ ਡੈਥ ਹੋ ਜਾਂਦੀ ਹੈ ਤਾਂ ਉਹਨੂੰ ਉੱਤੇ ਵੀ ਦੱਸਣਾ ਹੁੰਦਾ ਵਾ ਤਾਂ ਉਹ ਕੌਣ ਜ਼ਿੰਮੇਵਾਰ ਅਸੀਂ ਤਾਂ ਬਾਰ-ਬਾਰ ਕਹਿ ਰਹੇ ਹਾਂ ਜੀ ਅਸੀਂ ਤਾਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਤੁਸੀਂ ਥੋੜਾ ਬਹੁਤਾ ਇਹਨਾਂ ਤੇ ਸਿਕੰਜਾ ਕਰਸੋ ਤਾਂ ਕਿ ਸਾਨੂੰ ਵਿੱਚ ਜਿਹੜੀਆਂ ਚੀਜ਼ਾਂ ਮੁਹੱਈਆ ਸਹੀ ਤਰੀਕੇ ਨਾਲ ਕਰਾਈਆਂ ਜਾਣ ਤਾਂ ਜੋ ਅਸੀਂ ਵੀ ਗਾਂ ਪੇਸ਼ੰ ਨੂੰ ਫਾਸਟਡ ਦੇ ਸਕੀਏ ਜਿਹੜੇ ਵੀ ਕੰਪਲੀਟ ਦਿੰਦੇ ਨੇ ਰਿਟਰਨ ਵੀ ਦਿੰਦੇ ਕਿਵੇਂ ਦਿੰਦੇ ਉਹ ਡਿਡ ਸ਼ੀਟ ਹੁੰਦੀ ਹੈ ਜੀ ਉਹਨਾਂ ਦੀ ਇੱਕ ਉੱਤੇ ਉਹ ਲਿਖ ਕੇ ਲੈ ਜਾਂਦੇ ਯੈਸ ਕਰ ਜਾਂਦੇ ਨੋ ਕਰ ਜਾਂਦੇ ਚੀਜ਼ਾਂ ਠੀਕ ਹੋ ਗਿਆ ਹਾਂਜੀ